ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਮੈਂ Gaganpreet Kaur ਪ੍ਰੋਫੈਸਰ Sahib Singh ਦੀਆਂ ਹੱਡਬੀਤੀਆਂ ਦੀ ਕਿਤਾਬ 'ਮੇਰੀ ਜੀਵਨ ਕਹਾਣੀ' ਲੈ ਕੇ ਅੱਜ ਤੁਹਾਡੇ ਰੂਬਰੂ ਹਾਂ। ਇਸ ਕਿਤਾਬ ਦੇ ਸੰਪਾਦਕ ਨੇ ਪ੍ਰੀਤਮ ਸਿੰਘ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਮੈਂ Gaganpreet Kaur ਪ੍ਰੋਫੈਸਰ Sahib Singh ਦੀਆਂ ਹੱਡਬੀਤੀਆਂ ਦੀ ਕਿਤਾਬ 'ਮੇਰੀ ਜੀਵਨ ਕਹਾਣੀ' ਲੈ ਕੇ ਅੱਜ ਤੁਹਾਡੇ ਰੂਬਰੂ ਹਾਂ। ਇਸ ਕਿਤਾਬ ਦੇ ਸੰਪਾਦਕ ਨੇ ਪ੍ਰੀਤਮ ਸਿੰਘ। ਮੈਂ ਆਪਣੇ ਸਤਿਗੁਰ ਨਾਨਕ ਨੂੰ ਨਿਰੰਕਾਰ ਨਾ ਆਖਾਂ ਤੇ ਕੀ ਆਖਾਂ? ਮੈਂ ਆਪਣੇ ਸਤਿਗੁਰ ਨਾਨਕ ਨੂੰ ਨਿਰੰਕਾਰ ਨਾ ਆਖਾਂ ਤੇ ਕੀ ਆਖਾਂ? ਮੈਂ ਆਪਣੇ ਕਲਗੀਆਂ ਵਾਲੇ ਨੂੰ ਦਾਤਾਰ ਨਾ ਆਖਾਂ ਤੇ ਕੀ ਆਖਾਂ? ਦਾਤਾਰ ਨਾ ਆਖਾਂ ਤੇ ਕੀ ਆਖਾਂ? ਪ੍ਰੋਫੈਸਰ Sahib Singh. ਇਸ ਕਿਤਾਬ ਦੀ ਸ਼ੁਰੂਆਤ ਕਰਦੇ ਹਾਂ ਭੂਮਿਕਾ ਦੇ ਨਾਲ। ਪ੍ਰੋਫੈਸਰ Sahib Singh ਦੇ ਲਿਖੇ ਸ਼ਬਦ ਮੇਰੀਆਂ ਹੱਡਬੀਤੀਆਂ। ਉਹ ਦੱਸਦੇ ਨੇ, ਇਹ ਹੱਡਬੀਤੀਆਂ ਕਦੋਂ ਤੇ ਕਿਉਂ? ਮੈਂ 20 ਜੁਲਾਈ 1921 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਦਫ਼ਤਰ ਵਿੱਚ ਮੀਤ ਸਕੱਤਰ ਬਣਿਆ ਸਾਂ। ਮੇਰੇ ਇੱਥੇ ਹੁੰਦਿਆਂ ਹੀ ਚਾਬੀਆਂ, ਕਿਰਪਾਨ, ਗੁਰੂ ਕਾ ਬਾਗ ਅਤੇ ਜੈਤੋ ਦੇ ਮੋਰਚੇ ਲੱਗੇ। ਗੁਰੂ ਕਾ ਬਾਗ ਦੇ ਮੋਰਚੇ ਵਿੱਚ ਮੈਂ ਵੀ 26 ਅਗਸਤ 1923 ਤੱਕ ਜੇਲ੍ਹ ਵਿੱਚ ਰਿਹਾ ਸਾਂ। ਫਿਰ ਜੈਤੋ ਦੇ ਮੋਰਚੇ ਵਿੱਚ 11 ਤੋਂ 12 ਅਕਤੂਬਰ 1923 ਦੀ ਰਾਤ ਨੂੰ ਗ੍ਰਿਫਤਾਰ ਹੋਇਆ। ਅਸੀਂ ਗ੍ਰਿਫਤਾਰ ਹੋਏ ਸਾਰੇ ਸਾਥੀ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਬੰਦ ਸਾਂ। ਉੱਥੇ 15 ਨਵੰਬਰ 1923 ਨੂੰ ਹੱਡਬੀਤੀਆਂ ਦਾ ਪਹਿਲਾ ਹਿੱਸਾ ਲਿਖਣਾ ਸ਼ੁਰੂ ਕੀਤਾ ਸੀ ਤੇ 18 ਨਵੰਬਰ ਤੱਕ ਲਿਖਦਾ ਰਿਹਾ ਸਾਂ। ਖਿਆਲ ਇਹ ਸੀ ਕਿ ਮੇਰੀ ਇਹ ਹੱਡਬੀਤੀ ਸ਼ਾਇਦ ਮੇਰੇ ਬੱਚਿਆਂ ਵਾਸਤੇ ਦਿਲਚਸਪੀ ਦਾ ਕਾਰਨ ਬਣ ਸਕੇ। ਇੱਕ ਛੋਟੀ ਜਿਹੀ ਕਾਪੀ ਵਿੱਚ ਪੈਨਸਲ ਨਾਲ ਹੀ ਯਾਦਦਾਸ਼ਤ ਦੇ ਤੌਰ ਉੱਤੇ ਕੁਝ ਨੋਟ ਲਿਖੇ ਸਨ। ਮੋਰਚੇ ਤੋਂ ਵਾਪਸ ਆ ਕੇ ਹੋਰ ਰੁਝੇਵਿਆਂ ਕਰਕੇ ਇਹ ਕਾਪੀ ਮੇਰੇ ਕਾਗਜ਼ਾਂ ਵਿੱਚ ਹੀ ਕਿਤੇ ਪਈ ਰਹੀ ਤੇ ਮੈਨੂੰ ਇਸ ਦਾ ਚੇਤਾ ਵਿਸਰ ਗਿਆ। ਤੇ ਫਿਰ ਸਪਤਾਹਿਕ ਅਖਬਾਰ ਵਾਸਤੇ ਸੰਨ 1964 ਦੇ ਅਖੀਰਲੇ ਮਹੀਨੇ ਸਰਦਾਰ ਈਸ਼ਰ ਸਿੰਘ ਜੀ ਮਝੈਲ ਨੂੰ ਮਿਲਣ ਦਾ ਮੌਕਾ ਮਿਲਿਆ। ਉਹ ਮੇਰੀਆਂ ਹੱਡਬੀਤੀਆਂ ਆਪਣੇ ਸਪਤਾਹਿਕ ਅਖਬਾਰ ਵਰਤਮਾਨ ਵਿੱਚ ਛਾਪਣ ਦੀ ਕਿਰਪਾ ਕਰਨੀ ਚਾਹੁੰਦੇ ਸਨ। ਉਹਨਾਂ ਨੂੰ ਇਸ ਬਾਰੇ ਦੱਸ ਪਈ ਸੀ ਮੇਰੇ ਵੱਡੇ ਦਾਮਾਦ ਪ੍ਰੋਫੈਸਰ ਪ੍ਰੀਤਮ ਸਿੰਘ ਜੀ ਤੋਂ।
Sample complete. Ready to continue?